ਤੂੰ ਲੋਕਾਂ ਦਾ ਖੂਨ ਨਿਚੋੜ ਨਿਚੋੜ ਕੇ ਸੇਵਾ ਕਰਦਾ, ਤੇਰੀ ਸੇਵਾ ਕਿਸੇ ਲੇਖੇ ਵਿੱਚ ਨਹੀਂ ਹੈ।
ਵਾਹ ਵਾਹ।
ਅੱਜ ਵੀ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ, ਗੁਰਾਂ ਪੀਰਾਂ ਨੇ ਹਾਮਾ ਨਾ ਤੇਰੀ ਭਰਨੀ, ਪਰਾਇਆ ਧਨ ਖਾਣ ਵਾਲਿਆ।
ਵਾਹਿਗੁਰੂ।
ਪੀਰਾਂ ਨੇ ਹਾਮਾ ਨਾ ਤੇਰੀ ਭਰਨੀ ਓਏ, ਪਰਾਇਆ ਧਨ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਹਾਮਾ ਨਾ ਤੇਰੀ ਭਰਨੀ, ਪਰਾਇਆ ਹੱਕ ਖਾਣ ਵਾਲਿਆ।
ਪਰਾਇਆ ਧਨ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਹਾਮਾ ਨਾ ਤੇਰੀ ਭਰਨੀ, ਪਰਾਇਆ ਹੱਕ ਖਾਣ ਵਾਲਿਆ।
ਗੁਰੂ ਪੀਰਾਂ ਨੇ ਹਾਮਾ ਨਾ ਤੇਰੀ ਭਰਨੀ,
ਪਰਾਇਆ ਹੱਕ ਖਾਣ ਵਾਲਿਆ।
ਪੀਰਾਂ ਨੇ ਹਾਮਾ ਨਾ ਤੇਰੀ ਭਰਨੀ, ਪਰਾਇਆ ਧਨ ਖਾਣ ਵਾਲਿਆ।
ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ।
ਉਸ ਸੂਅਰ ਉਸ ਗਾਏ, ਮੁਰਦਾਰ ਨਾ ਖਾਏ।
ਹੁਣ ਵੇਖਿਓ, ਸੰਗਤ ਵਿੱਚ ਬੈਠੇ ਆ, ਤਕਰੀਬਨ ਤਕਰੀਬਨ ਲੋਕਾਂ ਦਾ ਸੁਭਾਅ ਇੱਦਾਂ ਦਾ ਬਣ ਗਿਆ, ਦੂਜੇ ਦਾ ਘਰ ਲੁੱਟਣ ਵਾਸਤੇ ਹਮੇਸ਼ਾ ਹੀ ਤਿਆਰੀ ਰਹਿੰਦੀ ਹੈ। ਕੋਈ ਹੈ ਐਸਾ ਜਿਹੜਾ ਆਪਣੀ ਜੇਬ ਵਿੱਚੋਂ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਕਰਾ ਸਕੇ, ਜਿਹੜਾ ਕਿਸੇ ਦਾ ਪੇਟ ਭਰ ਸਕੇ, ਜਿਹੜਾ ਕਿਸੇ ਦਾ ਘਰ ਬਣਾ ਸਕੇ, ਜਿਹੜਾ ਕਿਸੇ ਪਿਆਸੇ ਨੂੰ ਪਾਣੀ ਪਿਆ ਸਕੇ?
ਵਾਹ ਵਾਹ।
ਆਪਣਿਆਂ ਨੂੰ ਤੇ ਸਾਰੇ ਹੀ ਪਾਲਦੇ ਆ। ਆਨੰਦ ਜ਼ਿੰਦਗੀ ਵਿੱਚ ਉਦਣ ਬਣੇਗਾ, ਪਰਉਪਕਾਰੀ ਜ਼ਿੰਦਗੀ ਉਦਣ ਬਣੇਗੀ ਜਦੋਂ ਆਪਣੀ ਜੇਬ ਤੋਂ ਦੂਜੇ ਦੇ ਬੱਚੇ ਦਾ ਪੇਟ ਭਰਨ ਦੀ ਸਮਰੱਥਾ ਕਾਇਮ ਕਰਾਂਗੇ।
ਆਹਾ।
ਤੇ ਮਹਾਂਪੁਰਖ ਜਿਹੜੇ ਨੇ ਇਹ ਗੁਰਮੁਖੋ ਇਸੇ ਕਰਕੇ ਪਰਉਪਕਾਰੀ ਹੁੰਦੇ ਨੇ, ਉਹ ਹਮੇਸ਼ਾ ਹਮੇਸ਼ਾ ਲਈ ਦੂਜਿਆਂ ਦੇ ਪਰਉਪਕਾਰਾਂ ਲਈ ਸੰਸਾਰ ਵਿੱਚ ਆਇਆ ਕਰਦੇ ਨੇ, ਆਪਣੇ ਵਾਸਤੇ ਨਹੀਂ ਸੰਸਾਰ ਵਿੱਚ ਆਉਂਦੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਜੇ ਸਾਡੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆਪਣਿਆਂ ਨੂੰ ਛੱਡ ਕੇ ਦੂਜਿਆਂ ਨੂੰ ਗਲਵੱਕੜੀ ਵਿੱਚ ਲਿਆ, ਰੱਬ ਦੇ ਪਿਆਰੇ ਵੀ ਆਪਣਿਆਂ ਨੂੰ ਛੱਡ ਕੇ ਦੂਜਿਆਂ ਨੂੰ ਪਿਆਰ ਕਰਨ ਦੀ ਜਾਚ ਸਿੱਖ ਗਏ ਨੇ।
ਲੈਣ ਮਿਲਾਏ।